ਤੋਂ ਸਵੇਰ ਹੋ ਚੁੱਕੀ ਹੈ ਤੇ ਬੈਠੇ ਨੇ, ਇਹਨਾਂ ਦਾ ਸਰਪ੍ਰਾਈਜ਼ ਵੇਟ ਕਰਦਾ ਪਿਆ ਵਾ।
ਹੈਲੋ ਗਾਇਸ, ਬ੍ਰੈਡ ਖਾ ਲਓ। ਸਾਨੂੰ ਸਰਪ੍ਰਾਈਜ਼ ਪਤਾ ਨਹੀਂ ਕਿੱਥੇ ਆ, ਸਾਡਾ ਸਰਪ੍ਰਾਈਜ਼ ਮਿਲ ਗਿਆ।
ਮਿਲ ਗਿਆ।
ਸਵੇਰੇ ਸਵੇਰੇ ਰਿਪੋਰਟਾਂ ਆ ਗਈਆਂ ਇੰਨੀਆਂ ਬੜੀਆਂ। ਇਹਨੂੰ ਟਾਈਫਾਇਡ ਹੋ ਗਿਆ, ਇਨਫੈਕਸ਼ਨ ਹੋ ਗਈ ਬਹੁਤ ਜ਼ਿਆਦਾ। ਹੁਣ ਇਹਨੂੰ ਲੈ ਕੇ ਚੱਲਿਆ ਹਸਪੀਟਲ ਜਮ੍ਹਾਂ ਕਰਾਉਣਾ।
ਜਮਾ ਕਰਾਣਾ ਹੈ।
ਉੱਥੇ ਰੱਖ ਦਿਓ ਉੱਥੇ।
ਪਹਿਲੀ ਵਾਰੀ ਇਹਨੂੰ ਹਸਪੀਟਲ ਜਮ੍ਹਾਂ ਕਰਾਉਣਾ, ਕਿੱਦਾਂ ਦਾ ਐਕਸਪੀਰੀਅੰਸ ਆ ਦੇਖਦੇ ਆ।
ਅੰਮਾ।
ਗਾਇਸ, ਸੱਚੀ ਪਹਿਲੀ ਵਾਰ।
ਮੰਮਾ ਮੈਂ ਚਲੋ ਦੋਸਤੋ, ਆਪਾਂ ਚਾਹ ਪੀਣੇ, ਚਾਹ ਪੀ ਕੇ ਤੁਹਾਨੂੰ ਫਿਰ ਮਿਲਦੇ ਨੂੰ ਹਸਪੀਟਲ ਲੈ ਕੇ ਚੱਲਦੇ ਆ।
ਗਾਇਸ, ਅਸੀਂ ਚਾਹ ਪੀ ਲਈ ਆ, ਹਜੇ ਪੀ ਰਿਹਾ ਆ। ਦੇਖੋ, ਇਹ ਜਦੋਂ ਪਕੌੜੀਆਂ ਖਾਂਦਾ ਫੜਿਆ ਗਿਆ ਅੱਜ। ਗਾਇਸ, ਇਹ ਫੜਿਆ ਗਿਆ। ਆ ਦੇਖੋ, ਢੱਕਣ ਨਾਲ ਤਾਂ ਕੁਝ ਨਹੀਂ ਹੋਣਾ, ਤੇਰਾ ਹੱਥ ਤਾਂ ਦੇਖ ਲਿਆ। ਹੁਣ ਮੈਂ ਦੋ ਤਿੰਨ ਵਾਰੀ ਲਾਉਂਗਾ ਨਾ, ਕਿਵੇਂ ਕਰੇਨ ਵਾਂਗੂ ਹੱਥ ਐ ਐ। ਗਾਇਸ, ਪਤਾ ਕਿਵੇਂ ਫੜਦੇ ਐ? ਐ ਕਰੇਨ ਵਾਂਗੂ ਐ ਭਰਦੇ ਆ, ਐ ਕਰਕੇ ਫਿਰ ਐ ਐ ਖਾਂਦੇ ਆ। ਐ ਨਹੀਂ ਵੀ ਐ ਕਰਕੇ ਖਾ ਲੈਣਾ। ਆਹ ਦੇ, ਆਹ ਦੇਖ, ਆਹ ਦੇ, ਕਰੇਨ ਵਾਂਗੂ ਹੱਥ ਭਰਦਾ। ਉਹ ਹਟ ਗਿਆ, ਹਟ ਗਿਆ, ਹਟ ਗਿਆ। ਆ ਦੇ, ਹੁਣ ਐ ਐ ਖਾਂਦਾ ਹੁਣ। ਪਰ ਇਹ ਪਹਿਲਾਂ ਕਿਵੇਂ ਖਾਂਦਾ ਸੀ, ਦੱਸੀ ਮਾੜਾ ਜਿਹਾ ਦੱਸੀ। ਇਹ ਐ ਲਿਫਾਫੇ 'ਚ ਹੱਥ ਪਾ ਲਿਆ, ਉਹ ਕਰੇਨ ਵਾਂਗੂ ਪੰਜਾ ਮਾਰਿਆ, ਆਹ ਚੱਕ ਮੁੱਠੀ ਭਰ ਲਈ, ਇਹ ਚੱਕ ਸਾਰੀ ਮੂੰਹ 'ਚ। ਐ ਖਾਂਦੇ ਆ ਇਹ ਗਾਇਸ। ਆ ਜਵਾਕ ਗਾਇਸ ਸਾਡਾ ਬਿਮਾਰ ਆ, ਪਰ ਇਹ ਲੱਗਦਾ ਹੀ ਨਹੀਂ ਹੈਗਾ ਬਿਮਾਰ ਆ। ਇਹ ਡਿਗੂ ਡਿਗੂ ਤਾਂ ਕਰਦਾ ਨਹੀਂ ਹੈਗਾ, ਪਰ ਰਿਪੋਰਟਾਂ 'ਚ ਬਹੁਤ ਕੁਛ ਆਇਆ ਵਾ ਮੇਰੇ ਬੱਚੇ ਨੇ ਛੋਨਾ ਜਿਹਾ।
ਛੱਡ ਪੂਰਾ ਜਦੋਂ।
ਇਹ ਦਲੇਰ ਆ ਇਹ ਬਹੁਤ ਜ਼ਿਆਦਾ ਗਾਇਸ। ਕੱਲ ਇਹਦੇ ਇੱਥੇ ਸੂਈ ਮਾਰ ਕੇ ਇੰਨਾ ਖੂਨ ਕੱਢਿਆ, ਭੋਰਾ ਵੀ ਸੀ ਨਹੀਂ ਕੀਤੀ ਇਹਨੇ। ਦਿਖਾਈ ਕਿੱਥੇ ਸੀ?
ਮਾੜੀ ਜੱਕਾ ਬੰਦ ਖਿੱਚੀ ਹੱਲੀ ਮੈਂ ਇੱਕ ਵਾਰੀ ਮਾਰਾ ਹੱਥ ਚੁੰਡੀ ਹਾਏ ਨਾ, ਦਰਦ ਹੁੰਦੀ ਆ ਵਾਲੀ ਬਾਂਹ ਵੀ ਅੱਜ ਮੇਰੀ।
ਕਿੱਥੇ? ਇੱਥੇ ਸੀ। ਹਾਂ।
ਵਾਲੀ ਬਾਂਹ ਵੀ ਮੇਰੀ ਦਰਦ ਹੁੰਦੀ ਆ ਮੇਰੀ।
ਇਹ ਬਹੁਤ ਦਲੇਰ ਆ ਬੱਚਾ, ਮੈਂ ਦੇਖਿਆ। ਹਾਂ, ਕੀ ਕਰਨ ਜਾਣਾ?
ਆ ਜਾ ਕੇ ਬਾਹਰ ਚੱਲ।
ਹਾਂ, ਦੇਖ ਲੈ ਗੁਰਮੇਲੋ ਕਿੰਨੀ ਤਿੱਖੀ ਬੋਲਦੀ ਆ।
ਦਾਦੀ ਮਤ ਬੋਲ, ਚੁੱਪ ਚੁੱਪ।
ਅਰੇ ਮੇਰੀ ਬਿੱਲੀ, ਮੇਰੀ ਟਿੱਡੀ, ਡਰ ਤਾਂ ਨਹੀਂ ਲੱਗਦਾ?
ਦੋਨਾਂ ਹੱਥਾਂ ਤੇ ਲਾ ਦੋ।
ਦੋਨੇ ਹੱਥਾਂ ਤੇ ਲਾ ਦੋ।
ਲੱਤਾਂ ਤੇ ਵੀ ਲਾ ਦੋ।
ਪਰ ਨਹੀਂ ਗਾਇਸ, ਇਹਦੇ ਫੇਸ ਤੋਂ ਨਹੀਂ ਲੱਗ ਰਿਹਾ ਇਹ ਬਿਮਾਰ ਹੈ।
ਮੇਰੇ ਅੰਦਰ ਗਾਇਸ, ਮੈਂ ਜੋ ਵੀ ਬਿਮਾਰ ਆ, ਮੇਰੇ ਅੰਦਰੋਂ ਅੰਦਰ ਹੈ, ਮੇਰਾ ਬੁਖਾਰ ਵੀ ਅੰਦਰੋਂ ਅੰਦਰ ਹੀ ਆ।
ਇਹਨੂੰ ਬੁਖਾਰ ਚੜਦਾ ਇਹਨੂੰ ਬਹੁਤ ਜ਼ਿਆਦੇ।
ਟਾਈਫਾਇਡ, ਮੈਨੂੰ ਸਾਰਾ ਕੁਝ ਅੰਦਰੋਂ ਅੰਦਰ ਹੈ, ਮੈਨੂੰ ਬਾਹਰ ਕੁਝ ਨਹੀਂ ਕੰਮ।
ਹੁਣ ਇਹਨੂੰ ਇਸ ਟਾਈਮ
ਜਿਵੇਂ ਉਹ ਹੁੰਦਾ ਵਾ ਨਾ, ਉਹ ਟਾਈਫਾਇਡ, ਮਤਲਬ ਆਪਣੇ ਇੱਥੇ ਫਿੰਸੀਆਂ ਨਿਕਲ ਜਾਂਦੀਆਂ ਨੇ ਐ ਐ ਐ ਐ।
ਇਹਨੂੰ ਗਾਇਸ ਪਤਾ ਕੀ ਹੋਇਆ? ਇਹਦੇ ਇਨਫੈਕਸ਼ਨ ਬਹੁਤ ਜ਼ਿਆਦਾ ਆਈ ਆ ਤੇ ਬਲੱਡ 'ਚ ਵੀ, ਯੂਰਿਨ 'ਚ ਵੀ। ਆ ਆਈ ਪਤਾ ਕਿਉਂ? ਆ ਦੇਖ, ਨੌ ਖਾਣਾ ਇਹ ਹੋਰ ਖਾ ਲੈ, ਹੋਰ ਖਾ ਲੈ।
ਮੇਰੀ ਗੁੱਤ ਕਰ ਦੇ ਮੇਰੀ।
ਲਿਆ ਕਰ ਉਰੇ। ਟਾਈਫਾਇਡ ਵੀ ਬਹੁਤ ਜ਼ਿਆਦਾ ਆਇਆ ਇਹਨੂੰ। ਆ ਫੜੀ ਨਾ ਨੇ।
ਟਾਈਫਾਇਡ।
ਡਾਕਟਰ ਕਹਿੰਦਾ ਵੀ ਜੇ ਤਾਂ ਆਰਾਮ ਨਾਲ ਗੋਲੀਆਂ ਖਾ ਕੇ ਆਰਾਮ ਲੈਣਾ ਕਰਨਾ ਵਾ
ਮੀਡੀਆ ਖੋਲੋ ਬਸ, ਇਹ ਤਾਂ ਕੱਲੀ ਗੁੱਤ ਹੀ ਕਰ ਦੋ।
ਵੀ ਫੇਰ ਤਾਂ 10-15 ਦਿਨਾਂ 'ਚ ਠੀਕ ਹੋਊਗੀ, ਤੇ ਜੇ ਕਹਿੰਦੇ ਡ੍ਰਿਪ ਲਗਾ ਲਓਗੇ ਫੇਰ 5 ਦਿਨਾਂ 'ਚ
ਦਵਾਈ ਫਿਰ 5 ਦਿਨਾਂ ਦੀ ਦਵਾਈ ਲੈਣੀ ਪੈਣੀ ਆ ਤੇ 2 ਦਿਨ ਫਿਰ ਉਹ ਲਵਾਉਣੇ ਪੈਣੇ ਆ ਗਲੂਕੋਜ਼।
ਹਾਂ, ਫੇਰ ਛੇਤੀ ਆਰਾਮ ਆ ਜਾਊਗਾ।
ਜਿਵੇਂ ਦੋ ਜਿਵੇਂ ਦੋ ਵਾਰੀ ਅੱਜ ਲੱਗਣੇ ਆ, ਦੋ ਵਾਰੀ ਕੱਲ੍ਹ ਨੂੰ ਲੱਗੂ।
ਮੈਂ ਕਿਹਾ ਤੁਸੀਂ ਛੇਤੀ ਵਾਲਾ ਕੰਮ ਕਰੋ।
ਹੈ।
ਭੈਣ ਦਾ ਵੀਰੇ, ਇੰਨੀਆਂ ਡ੍ਰਿਪਾਂ ਲੱਗਣਗੀਆਂ ਤੇਰੇ।
ਇਹ ਆਈ ਪਤਾ ਕਦੇ ਨਾ, ਇਹ ਪੈਕਟਾਂ ਨੂੰ, ਪੈਕਟਾਂ ਨੂੰ। ਹੁਣ ਤੂੰ ਮੈਨੂੰ ਦੇਖ ਲੈਣ ਦੇ, ਪੈਕਟ ਖਾਦੇ ਆ।
ਮੰਮਾ, ਮੈਂ ਜਦੋਂ ਉਹ ਆਪਾਂ ਡੀਮਾਰਟ 'ਚ ਗਏ ਸੀਗੇ ਨਾ, ਉਹਦੇ ਲਾਸਟ ਪੈਕਟ ਇੱਕੋ ਹੀ ਖਾਦਾ ਸੀ, ਉਸ ਤੋਂ ਬਾਅਦ ਮੈਂ ਕੁਛ ਨਹੀਂ ਖਾਦਾ ਸੀਗਾ।
ਕੱਲ ਕੱਲ ਕੱਲ।
ਕੱਲ ਕੀ ਖਾਦਾ ਸੀਗਾ?
ਕੱਲ ਕੱਲ। ਤੇ ਚਲੋ ਦੋਸਤੋ, ਹੁਣ ਆਪਾਂ ਚੱਲੇ ਆਂ ਡ੍ਰਿਪ ਲਵਾਉਣੇ ਦੇ। ਚੱਲੇ।
ਆ ਦੇਖ ਲੈ ਮੰਮੀ ਕਿਵੇਂ ਬੋਲਦਾ ਵਾ।
ਚੱਲ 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 ਚੱਲ, ਡ੍ਰਿਪ ਲਵਾ ਕੇ ਤੇਰੇ ਮੈਂ ਦਾੜੀ ਵੀ ਕਟਾਉਣ ਜਾਣਾ। ਬਥੇਰੇ ਕੰਮ ਆ ਮੈਨੂੰ, ਬਥੇਰੇ ਕੰਮ ਆ ਮੈਨੂੰ।
ਜਿਹੜਾ ਆ ਕੇ
ਗਾਇਸ, ਭਈਆ ਰਾਣੀ ਦੀ ਡ੍ਰਿਪ ਲੱਗਣੀ, ਚਲੋ ਇਹ ਡ੍ਰਿਪ ਲਵਾਉਂਦੇ ਆ। ਵੈਸੇ ਨਹੀਂ ਰੋਣਾ ਰੋਣਾ ਤਾਂ ਨਹੀਂ, ਟੀਕੇ ਟੂਕੇ ਤੋਂ ਤਾਂ ਇਹ ਡਰਦੀ ਨਹੀਂ, ਕੋਈ ਗੱਲ ਨਹੀਂ, ਚਲੋ ਦੇਖਦੇ ਆ ਬਾਕੀ। ਗਾਇਸ, ਘਰ ਦੇ ਸਾਹਮਣੇ ਹਸਪੀਟਲ।
ਨਹੀਂ ਲੱਗਦਾ ਤੂੰ ਕਿਹੜਾ ਮੋਤੀ ਪਾਉਣਾ ਇੱਥੇ।
ਬਸ ਬਸ ਬਸ, ਗਰਮੀ ਪੈਂਦੀ ਹੈ ਲਾਈਟ ਨਾਲ।
ਲਾਈਟ ਨਹੀਂ ਚੱਲੀ।
ਹਲ
ਲੈ, ਇਹਦੀ ਵੀਡੀਓ ਨਹੀਂ ਆਣੀ ਇਹਦੀ।
ਉਹ ਉੱਤੇ ਲਗਾ ਲੈ ਲਾਈਟ, ਉਹ ਉਸ ਬਟਨ ਉਹ ਪਰਲੇ ਪਾਸੇ ਹੈਗਾ। ਅੱਛਾ, ਵੀਡੀਓ ਕਾਲ ਲੱਗੀ ਆ ਜੂਗੀ ਕਿਆ?
ਵਾਹ, ਮੈਂ ਵੀ ਕਰਦਾ
ਇੱਧਰ ਨੂੰ ਲਾਉਣ ਲਾਈਟ ਖਿੱਚਾ ਵੱਡੀ।
ਰਿੰਗ ਲਾਈਟ। ਅੱਛਾ ਨਾ ਬੁਖਾਰ, ਸਵੇਰ ਦੀ ਗੋਲੀ ਨਹੀਂ ਖਾਧੀ।
ਅੱਛਾ ਕਹਿੰਦੀ ਆ ਮੇਰੇ ਤਾਂ ਦੋਨੇ ਹੱਥ ਨੇ ਮੇਰੇ ਉੱਧਰ ਲਾ ਦੋ, ਉੱਧਰ ਲਾ ਦੋ।
ਕਹਿੰਦੀ ਇਕੱਠੇ ਚੜਾ ਦੋ ਦੋ, ਇੱਕ ਇੱਧਰ ਲਾ ਦੋ, ਇੱਕ ਇੱਧਰ ਲਾ ਦੋ।
ਆਹੋ, ਟੈਨਸ਼ਨ ਮੈਨੂੰ ਕਾਹਦੀ ਵੈਸੇ? ਨਾ ਮੈਨੂੰ ਡਰ ਲੱਗਦਾ, ਨਾ ਮੈਂ ਘਬਰਾਇਆ ਹੋਇਆ ਵਾਂ।
ਬਸ ਬਸ, ਦੇਖੀ ਤੈਨੂੰ ਡਰ।
ਨਹੀਂ, ਮੈਂ ਡਾਕਟਰ ਦਾ ਲਗਾ ਪੈਂਟ ਕੋਈ ਪਾ ਗਿਆ ਵਾ। ਉਹ ਭਾਈ ਨਿੱਕਰ ਉੱਪਰ ਉੱਪਰ ਵੀਡੀਓ ਬਣਾਈ, ਥੱਲੇ ਨਾ ਬਣਾ ਲਈ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਅੰਕਲ ਜੀ।
ਜ਼ਿਆਦਾ
ਆਈ ਹਾਈ ਮੰਮਾ, ਦੇਖ ਲਓ ਯਾਰ ਕੀ ਕਰਦਾ ਵਾ।
ਚਲੋ ਮੈਂ ਡ੍ਰਿਪ ਲਵਾਵਾਂ
ਸਾਡਾ ਡਾਕਟਰ ਵੀ ਸਾਡੇ ਵਰਗਾ ਹੀ ਹੈ ਬਾਈ।
ਦੇਖ ਲਓ ਕੀ ਕਰਦਾ ਵਾ।
ਇਹਦੇ ਡ੍ਰਿਪ ਡ੍ਰਿਪ।
ਆ ਯਾਰ, ਮੂੰਹ ਨਾ ਘੁੱਟਿਆ ਕਰਨ ਨੇ।
ਰੂਪ
ਅੱਗੇ ਬੜੀ ਜਾਨ ਆ ਮੇਰੇ ਚ।
ਹਲੀ ਤੇ ਹਾਈਟ
ਰੋਪਾ ਕਹਿੰਦਾ।
ਲਾਈਟ ਪਹਿਲਾਂ ਤਾਂ ਇਹਦੀ ਬਣਾਈ ਬੋਤਲਾਂ ਦੀ।
ਉੱਪਰ ਦੇਖ ਲੈ। ਬੋਤਲ ਲਗਾਣੀ ਅੰਕਲ ਜੀ, ਇਹਦੇ ਦਰਦ ਹੋਇਆ ਅੰਕਲ ਜੀ, ਏਦਾਂ ਦਾ ਟੀਕਾ ਲਾਣਾ।
ਇਹ ਕਹਿੰਦੀ ਮੈਂ ਡਰਦੀ ਨਹੀਂ, ਦੇਖਣਾ ਜੇ ਡਰਦੀ ਕਿ ਨਹੀਂ ਡਰਦੀ। ਕਹਿੰਦੀ ਦੋ ਲਾ ਦੋ, ਇੱਕ ਇੱਧਰ ਲਾ ਦੋ, ਇੱਕ ਇੱਧਰ ਲਾ ਦੋ, ਤੇਰੇ ਕੰਮ ਹੋ ਆਪਣੇ।
ਮੈਂ ਤਾਂ ਨਹੀਂ ਅੰਦਰ ਪੈਂਦਾ ਦੇਖੋ, ਮੈਂ ਤਾਂ ਨਹੀਂ ਪੈਂਦਾ ਦੇਖੋ।
ਹੈ
ਮੰਮੀ ਦੇਖ ਲਓ, ਜਦੋਂ ਮਾਰ ਕੇ ਕਹਿੰਦਾ ਦਿਨ ਰਾਤ ਸਰਾਣੇ ਬੈਠਦਾ ਹੁੰਦਾ ਸੀ।
ਦਿਨ ਰਾਤ ਘੰਟਾ ਡ੍ਰਿਪ ਲੱਗੀ ਆ ਮੇਰੇ।
ਰੂਪ ਦੇ ਬੁਖਾਰ ਲੱਗਦਾ, ਦੇਖ।
ਹੁਣ ਤੇਰੇ ਗੋਲੀ ਖਾਧੀ ਬੁਖਾਰ
ਨਹੀਂ ਦੇ ਦਈਏ ਜਾਂ ਭੱਜ ਕੇ ਚੱਕ ਲਿਆ।
ਗੋਲੀ ਲੈ ਕੇ, ਹਾਂ ਗੋਲੀ ਦੇ ਦੋ। ਮੈਂ ਗੋਲੀ ਚੱਕ ਲਿਆ, ਕੋਈ ਨਾ, ਤੇਰੇ ਆਈਡੀ ਬਣਾਉਂਗਾ, ਕੋਈ ਨਾ, ਹਾਲੇ ਨਹੀਂ ਬਣਾਉਂਦਾ।
ਧੋ ਤੇ ਹੀ ਪਈ ਹੈ।
ਚੱਕ ਲੈ, ਚੱਕ ਲੈ, ਚੱਕ ਲੈ। ਗੋਲੀ ਤੇ ਪਾਣੀ ਵੀ ਲੈਣੀ ਭਾਈ।
ਪਾਣੀ ਲਿਆਈ ਘਰੋਂ ਹੀ, ਬੋਟਲ ਚ, ਗਲਾਸ ਚ ਲਿਆਈ। ਅੱਜ ਇੱਕ ਆਂਟੀ ਆਈ ਗਲੀ ਚ ਸਵੇਰੇ ਸਵੇਰੇ, ਕਹਿੰਦੀ ਮੇਰਾ ਫੇਸਬੁੱਕ ਦਾ ਪੇਜ ਬਣਾ ਦਿਓ, ਮੈਨੂੰ ਫਾਲੋਅਰ ਬਹੁਤ ਆਈ ਜਾਂਦੇ।
ਹੈ ਆਪਣੀ ਗਲੀ ਹੈ ਜਾਂ ਕਿਹੜਾ ਬੰਦਾ ਆ ਗਿਆ?
ਮੈਂ ਕਿਹਾ ਅੱਛਾ, ਇੱਥੇ ਰਹਿੰਦੀ ਆ ਉਹ ਕਰਨਾ ਕੀ। ਤੇ ਮੈਂ ਸੱਚੀ ਦੇਖਿਆ, ਮੈਂ ਉਹਦੇ ਪੇਜ ਬਣਾਉਂਦੀ ਬਣਾਉਂਦੀ 900 ਫਾਲੋਅਰ ਆ ਗਿਆ। ਮੈਂ ਕਿਹਾ ਤੇਰੇ ਤਾਂ ਪੰਜਾਂ ਦਿਨਾਂ 'ਚ 5000 ਹੋ ਜਾਣੇ ਆ।
ਫੇਰ
ਫਿਰ ਪੈਸਾ ਹੀ ਪੈਸਾ।
ਨਹੀਂ, ਉਹਦੇ
ਪਤਾ ਨਹੀਂ ਕਿਉਂ ਆਈ ਜਾਂਦੇ ਆ। ਉਹਨੇ ਇੱਕ ਫੋਟੋ ਜੀ ਪਾਈ ਬਸ ਆਪਦੀ, ਇੱਕ ਫੋਟੋ ਨਾਲ ਹੀ। ਅਸੀਂ ਤਾਂ ਇੰਨੇ ਔਖੇ ਫੋਲੋਅਰ ਕਰੇ ਇਕੱਠੇ।
ਫੇਸਬੁੱਕ ਤੋਂ ਮੇਰਾ ਪੇਜ ਤਾਂ ਬਣਿਆ ਹੈ, ਪਰ ਮੇਰਾ ਤਾਂ ਕੋਈ ਫਾਲੋਅਰ ਨਹੀਂ ਹੈਗਾ।
ਤੁਹਾਡੇ ਜਿਹੜੇ ਫਰੈਂਡਸ ਆ ਨਾ, ਜਿਵੇਂ ਰਿਸ਼ਤੇਦਾਰ ਫਰੈਂਡਸ ਨੇ, ਉਹ ਫੋਲੋਅਰ ਚ ਕਨਵਰਟ ਕਰਨੇ ਪੈਂਦੇ ਆ।
ਮੇਰਾ ਕੋਈ ਰਿਸ਼ਤੇਦਾਰ ਹੈ ਨਹੀਂ ਫੇਸਬੁੱਕ 'ਤੇ।
ਰਿਸ਼ਤੇਦਾਰ ਹੈ ਨਹੀਂ ਕਹਿੰਦੇ। ਨਹੀਂ ਨਹੀਂ, ਰਿਸ਼ਤੇਦਾਰ ਤਾਂ ਹੁੰਦੇ ਆ, ਆਪਾਂ ਨੂੰ ਪਤਾ ਨੀ ਲੱਗਦਾ, ਉਹਨਾਂ ਨੇ ਨਾਮ ਹੋਰ ਰੱਖੇ ਹੁੰਦੇ ਆ। ਸਾਡੇ ਨਾ ਰਿਸ਼ਤੇਦਾਰ ਕੁਛ ਤਾਂ ਹੈਗੇ ਆ ਵੀ ਜਿਹੜੇ ਆਪਦੀਆਂ ਓਰੀਜਨਲ ਆਈਡੀਆਂ ਤੋਂ ਦੇਖਦੇ ਆ, ਕੁਛ ਰਿਸ਼ਤੇਦਾਰ ਇਦਾਂ ਦੇ ਆ ਜਿਹੜੇ ਫੇਕ ਆਈਡੀਆਂ ਬਣਾ ਕੇ ਸਾਨੂੰ ਦੇਖਦੇ ਆ। ਰਿਸ਼ਤੇਦਾਰ ਇਦਾਂ ਦੇ ਹੁੰਦੇ ਆ ਵੀ ਦੇਖਣਾ ਵੀ ਆ, ਪਤਾ ਵੀ ਨਾ ਲੱਗੇ। ਆਏ ਹਾਏ ਹਾਏ, ਬਸ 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 ਬਸ, ਇੰਨਾ ਤਾਂ ਦਰਦ ਹੀ ਨਹੀਂ ਹੋਇਆ। ਐ ਤਾਂ ਕਚੀਚੀ ਜੀ ਲੈ ਕੇ ਕਰ, ਖੋਲ ਲੈ ਮੁੱਠੀ, ਖੋਲ ਲੈ।
ਬਲੱਡ ਵੀ ਨਹੀਂ ਬਣਾਉਂਦਾ ਵੀਡੀਓ।
ਰੀ ਤੇਰਾ ਖੂਨ ਬਹੁਤ ਗਾੜਾ, ਖੂਨ ਤਾਂ ਨਹੀਂ ਗਾੜਾ ਆਇਆ ਇਹਦਾ ਉਦਾਂ?
ਨਹੀਂ।
ਰਿਪੋਰਟ 'ਚ ਤਾਂ ਨਹੀਂ ਆਇਆ ਨਾ? ਇੱਧਰ ਵੀ ਲਾ ਦਈਏ ਨਾ ਦੋਨੇ ਤਾਂ, ਇੱਕ ਮੂੰਹ 'ਚ ਵੀ ਲਾ, ਉਹੀ ਪਿਆ ਦਿੰਨੇ ਆ। ਹੱਥ ਨਹੀਂ ਹਿਲਾਉਣਾ। ਅੱਛਾ।
ਠੀਕ ਹੈ, ਨਹੀਂ ਤਾਂ ਫਿਰ ਸੂਈ ਹੋ ਜਾਏਗੀ।
ਵਧੀਆ ਦਲੇਰ ਜੇ ਜਵਾਕ ਚਾਹੀਦੇ ਐ, ਐਵੇਂ ਜਿਹੜੇ ਲਿੱਸੂ ਫਿੱਸੂ ਕਰਦੇ ਆ ਉਹ ਨਹੀਂ ਵਧੀਆ ਲੱਗਦੇ। ਬਿਮਾਰ ਵੀ ਹੋਵੋ ਦਲੇਰੀ ਨਾਲ ਹੋਵੋ, ਲੜੋ ਬਿਮਾਰੀ ਨਾਲ ਨਾ। ਯੇ ਚੱਲ ਕੋਈ ਨਾ, ਗੈਟ ਵੈਲ ਸੋ।
ਇਹ ਚ ਰੰਗ ਨਹੀਂ ਪਾਉਣਾ।
ਰੰਗ ਨਹੀਂ ਪਾਉਣਾ, ਰੰਗ ਨੂੰ ਹੋਲੀ ਆ। ਕਹਿੰਦੀ ਇਹਦੇ ਚ ਰੰਗ ਨਹੀਂ ਪਾਉਣਾ।
ਰੰਗ ਵਾਲੀ ਬਾਅਦ ਚ ਆਉਂ ਭੈਣ ਤੇਰੇ ਇੰਜੈਕਸ਼ਨ ਪਾ ਕੇ।
ਅੱਲਾ ਹਾਏ ਰੱਬਾ।
ਤੂੰ ਤਾਂ ਦੇ ਗਿਆ।
ਗੋਲੀ ਦੇ ਦੇ ਇਹਨੂੰ। ਹਾਂ, ਕਹਿੰਦੇ ਬੁਖਾਰ ਹੋ ਗਿਆ ਵਾ।
ਰੁਕ ਜਾ, ਖਾ ਲੈਣਾ ਹੁਣ, ਮੈਂ ਪੈ ਕੇ ਥੋੜੀ ਖਾਊਂਗਾ।
ਤੇ ਪੈਕ ਖਾ ਲਾ ਕੋਈ ਨਾ।
ਗਲੇ ਨੂੰ ਲੱਗ ਜੂਗੀ।
ਆ ਫੜੀ ਯਾਰ ਤੂੰ, ਲੈ ਮੈਂ ਇਹਨੂੰ ਪਾਵਾਂ ਇਹਦੇ ਗਲੇ 'ਚ ਕੋਈ।
ਹਾਂ ਹਾਂ,
ਪਾਣੀ ਖੋਲ ਤਾਂ ਲੈ ਮਾਮਾ।
ਪਾਣੀ ਪਾ ਦੇ ਮਾੜਾ ਜਿਹਾ ਤੇਲ ਮਤਲਬ।
ਤੇ ਗਲਾਸ 'ਚ ਪਾਣੀ ਲੈ ਕੇ ਆਉਂਦਾ।
ਮੈਂ ਫਿਰ ਬਾਅਦ ਚ ਮੰਗੂ, ਮੈਂ ਬੋਤਲ ਭਰ ਲਿਆ।
ਦੇਖਿਆ, ਐ ਜਾਂਦੀ ਆ ਗੋਲੀ ਅੰਦਰ ਯਾਰ ਜਲੰਧਰ। ਚਲੋ ਵੀ ਲੇਟ ਜਾਓ।
ਬਸ ਲੱਗ ਗਿਆ ਤੈਨੂੰ।
ਮੈਂ ਕਿਹਾ ਜਵਾਕ ਜਦ ਬਿਮਾਰ ਹੋਵੇ ਦਲੇਰੀ ਨਾਲ ਹੋਣਾ ਚਾਹੀਦਾ ਹਨਾ, ਡਿੱਗੂ ਡਿੱਗੂ ਕਰਕੇ ਕਾਹਦਾ ਬਿਮਾਰ ਹੋਣਾ।
ਇਹਨੇ ਜਦੋਂ ਜਦੋਂ ਇਹਦੇ ਲਾਈ ਸੀਗੀ ਨਾ ਬੋਤਲ, ਇਹਨੇ ਗਲਤ ਥਾਂ ਤੇ ਲਵਾ ਲਈ ਸੀਗੀ ਇਹਨੇ।
ਮੈਂ
ਹੂੰ।
ਆਹੋ।
ਨਹੀਂ, ਨਾੜ 'ਚ ਹੀ ਲੱਗੀ ਸੀ।
ਨਹੀਂ, ਅੰਕੁਸ਼ ਨੇ ਲਵਾ।
ਜਦੋਂ ਇਹ ਹੋਇਆ ਸੀ ਉਦੋਂ ਮੇਰੇ ਗਲਤ ਲੱਗੀ ਸੀ ਬੋਤਲ। ਨਹੀਂ, ਅਸੀਂ ਕੱਟ ਦਾਂਗੇ, ਲੋਕਾਂ ਨੂੰ ਸੁਣਿਆ ਨਹੀਂ, ਇੰਨੀ ਇੰਨੀ ਹੌਲੀ ਨਹੀਂ ਸੁਣਦਾ।
ਠੀਕ ਹੈ।
ਇੱਧਰ ਲਾ ਲਓ।
ਐਦਾਂ ਥੋੜੀ ਆ, ਅਸੀਂ ਮੰਨ ਲਓ 5-6 ਮਿੰਟਾਂ ਦੀ ਕਲਿੱਪ ਬਣਾ ਲਈ, 5-6 ਮਿੰਟਾਂ ਦੀ ਥੋੜੀ ਪਾਉਣੀ ਆ, ਉਹ ਚੋਂ ਕੱਟ ਕੁੱਟ ਕੇ 2-2.5 ਮਿੰਟਾਂ ਦੀ ਪਾਉਣੀ ਆ।
ਇੰਨੀ ਕਿੱਥੇ ਲੋਕ ਦੇਖਦੇ, ਇੰਨੇ ਵਿਹਲੇ ਕਿੱਥੇ ਲੋਕ। ਮੋਟੀ ਮੋਟੀ ਅਸੀਂ ਵਿੱਚੋਂ ਕੱਢ ਕੱਢ ਕੇ ਗੱਲਾਂ ਜੀਆਂ ਬਸ ਪਾ ਦੇਣੀਆਂ, ਜਿਹਦੇ 'ਚ ਲੋਕ ਕੁਛ ਮਾੜਾ ਮੋਟਾ ਸਿੱਖ ਜਾਣ ਤੇ ਹੱਸ ਪੈਣ ਬਸ। ਦੋ ਹੀ ਚੀਜ਼ਾਂ ਪਾਉਂਦੇ ਆ ਅਸੀਂ, ਹਸਾਉਣ ਵਾਲੀਆਂ ਤੇ ਸਿਖਾਉਣ ਵਾਲੀਆਂ। ਆ ਗਾਇਸ ਦੇਖ ਲਓ, ਇਹ ਬਿਮਾਰ ਹੈ, ਇੱਧਰ ਫੋਨ ਚੱਲਦਾ ਦੇਖੋ। ਨਹੀਂ, ਇਹਨੂੰ ਰੱਖ ਨਹੀਂ ਹੁੰਦਾ, ਇਹਦੇ ਕਰਕੇ ਤਾਂ ਬਿਮਾਰ ਹੋਈ ਆ। ਇਹਦੇ ਸਾਰੇ ਵਿਟਾਮਿਨ ਤੇਰੇ 'ਚ ਚਲੇ ਗਏ ਆ, ਤਾਂ ਹੀ ਇਨਫੈਕਸ਼ਨ ਹੋ ਗਈ ਆ। ਫੋਨ ਨਾਲ ਬੰਦਾ ਬਿਮਾਰ ਹੁੰਦਾ ਵਾ, ਤੈਨੂੰ ਪਤਾ ਨਹੀਂ ਹੈ?
ਮੈਂ ਸੌਣ ਲੱਗਾ ਵਾ।
ਨਹੀਂ, ਪੈਕਟ ਤੂੰ ਕਹਿੰਦਾ ਮੈਂ ਖਾਂਦਾ ਨਹੀਂ,
ਹਾਂ, ਨਹੀਂ ਖਾਂਦਾ ਮੈਂ।
ਤੇ ਫਿਰ ਤੂੰ ਕਾਹਦੇ ਨਾਲ ਬਿਮਾਰ ਹੋਇਆ? ਮੈਂ ਦੱਸੀ ਕਾਹਦੇ ਨਾਲ ਇਨਫੈਕਸ਼ਨ ਹੋਈ ਹੈ?
ਮੈਂ ਲਾਸਟ ਪੈਕਟ ਉਹੀ ਖਾਦਾ ਸੀਗਾ ਜਦੋਂ ਆਪਾਂ ਦੀ।
ਮੈਂ ਮੰਨ ਲਿਆ ਤੂੰ ਪੈਕਟ ਨਹੀਂ ਖਾਂਦਾ, ਮੈਨੂੰ ਪਤਾ ਵਾ, ਚੱਲ ਤੂੰ ਘੱਟ ਖਾਂਦਾ, ਮੈਂ ਮੰਨ ਲਿਆ। ਫਿਰ ਤੂੰ ਬਿਮਾਰ ਕਾਹਦੇ ਨਾਲ ਹੋਇਆ ਪਤਾ? ਆ ਬਿਮਾਰੀ ਦਾ ਆ ਸਭ ਤੋਂ ਵੱਡਾ ਕਾਰਨ ਆ।
ਉਹਦੇ ਚ ਕੀ ਆ?
ਇਹਦੇ 'ਚ ਹੀ ਤਾਂ ਸਾਰੇ ਵਿਟਾਮਿਨ ਹੈ। ਆਹ ਦੇਖੋ ਬੰਦਾ ਇੱਕ ਆ ਗਿਆ ਸੀ। ਗਾਇਸ ਹਸਪੀਟਲ ਆ ਨਾ ਜਿਹੜਾ, ਇਹ ਸਾਡੇ ਘਰ ਦੇ ਬਿਲਕੁਲ ਸਾਹਮਣੇ ਆ। ਬਸ ਉਹ ਸਾਹਮਣੇ ਕਿ ਸਾਡਾ ਘਰ ਆ, ਉਹ ਉੱਥੇ ਇੱਕ ਉਹ ਬਾਹਰ ਜਾ ਕੇ।
ਪਾਗਲ ਏ, ਪਾਗਲ ਏ।
ਮੈਂ ਜਾ ਰਿਹਾ।
ਤੂੰ ਕਿੱਥੇ ਚੱਲਿਆ ਹੁਣ? ਚੱਲ ਚੱਲ,
ਦੇਖ ਲੈ, ਦਾੜੀ ਨੂੰ ਤਾਂ ਮੈਂ ਭੈਣ ਦੀ ਭੋਰੇ ਨੇ ਕੋਈ ਪਰਵਾਹ ਨਹੀਂ ਗਈ।
ਤੈਨੂੰ ਤਾਂ ਆਪ ਨੂੰ ਪਰਵਾਹ ਨਹੀਂ ਹੈਗੀ ਮੈਂ ਬਿਮਾਰ ਆ, ਉਹਨੂੰ ਕੀ ਹੋਣੀ।
ਉਹ ਕੀ ਲੱਗਦਾ ਵਾ?
ਕਿੰਨੀ ਬੋਤਲ ਚੜ ਗਈ ਆ ਦੇਖੇ ਤਾਂ।
ਅੱਛਾ, ਠੀਕ ਲੱਗਦਾ ਵਾ।
ਰੀਤ ਲਾ ਕੇ ਉਹੀ ਪੀ ਲਾ ਯਾਰ, ਛੇਤੀ ਕੰਮ ਨਿਬੜੂ।
ਜਦੋਂ ਤੁਹਾਡੇ ਲੱਗਦੀ ਉਦੋਂ ਤੁਸੀਂ ਪੀ ਜਾਂਦੇ ਹੋ।
ਮੈਂ ਤੈਨੂੰ ਇੱਕ ਗੱਲ ਦੱਸਾਂ ਗਾਇਸ, ਤੁਹਾਨੂੰ ਵੀ ਦੱਸਾਂ।
ਹੂੰ।
ਪਤਾ ਗਾਇਸ ਕੀ ਹੋਇਆ? ਇੱਕ ਵਾਰੀ ਹੀ ਹੋਣਾ ਸੀ, ਕਿਉਂਕਿ ਮਨਿੰਦਰ ਹੋਇਆ ਸੀ ਨਾ, ਜਦੋਂ ਮਨਿੰਦਰ ਟਾਈਮ ਮੇਰੀ ਡਿਲੀਵਰੀ ਸੀ, ਉਸ ਟਾਈਮ ਨਾ ਮੇਰੇ ਆਏ ਬੋਤਲ ਲੱਗੀ ਹੋਈ ਸੀ ਨਾ।
ਹੂੰ। ਹੂੰ।
ਪਹਿਲਾਂ ਘਰੇ ਹੀ ਉਹ ਆਈਆਂ ਹੋਈਆਂ ਸੀ ਹਸਪੀਟਲ ਦੀਆਂ ਨਰਸਾਂ, ਉਹਨਾਂ ਨੇ ਮੇਰੇ ਬੋਤਲ ਲਾਤੀ, ਬੋਤਲ ਲਾਤੀ ਗਲਤ ਨਾੜ 'ਚ।
ਹੂੰ।
ਭਾਈ ਉਹ ਜਦ ਨੂੰ ਮੇਰੇ ਦਰਦ ਜ਼ਿਆਦਾ ਹੋਣ ਲੱਗ ਗਿਆ ਤੇ ਨਾਨੀ ਕਹਿੰਦੇ ਵੀ ਅਸੀਂ ਘਰੇ ਨਹੀਂ ਰੱਖਣਾਗਾ, ਹਸਪੀਟਲ ਲੈ ਕੇ ਜਾਣਾ ਹਨਾ।
ਹੂੰ। ਹੂੰ।
ਤੇ ਚਲੋ ਫਟਾਫਟ ਮੈਨੂੰ ਗੱਡੀ 'ਚ ਪਾਇਆ, ਹਸਪੀਟਲ ਲੈ ਗਏ। ਉਹ ਬੋਤਲ ਸੀ ਜਿਹੜੀ ਉਹ ਪੱਟ ਕੇ ਘਰੇ ਲਾ ਕੇ ਰੱਖ ਗਏ ਹੈਂ।
ਛੋਟੇ ਮੂੰਹ।
ਉਹ ਉਹਨਾਂ ਨੇ ਗਲਤ ਚੜਾਤੀ, ਮੇਰਾ ਤਾਂ ਹੱਥ ਸੁੱਜ ਕੇ ਏਡਾ ਹੋ ਗਿਆ।
ਫੇਰ?
ਭਾਈ ਹਸਪੀਟਲ ਜਦੋਂ ਗਏ ਤੇ ਚਲੋ 15-20 ਮਿੰਟਾਂ ਬਾਅਦ ਨੰਨਾ ਹੋ ਗਿਆ। ਰਾਤ ਨੂੰ ਇਹਦਾ 11 ਕੁ ਵਜੇ, ਪਤਾ ਨਹੀਂ 9:45 11 ਦਾ ਟਾਈਮ ਸੀਗਾ ਜਦੋਂ ਇਹਦਾ ਬਰਥ ਹੋਇਆ। ਤੇ ਉਹ ਜਿਹੜੀ ਬੋਤਲ ਬਚੀ ਸੀ ਨਾ, ਪਤਾ ਪਿੰਦਰ ਡੈਡੀ ਨੇ ਕੀ ਕੀਤਾ? ਘਰੇ ਪਈ ਬੋਤਲ ਚੱਕ ਕੇ ਡੇਕ ਨੂੰ ਲਾਤੀ। ਕਹਿੰਦੇ ਚੱਲ ਡੇਕ ਚ ਐਨਰਜੀ ਆ ਜਾਊਗੀ, ਡੇਕ ਨੂੰ ਚੜਾਤੀ ਬੋਤਲ, ਉਹਦੇ ਟਾਹਣੀ ਤੇ ਟੰਗਤੀ ਬੋਤਲ। ਆਪਣੇ ਘਰੇ ਡੇਕ ਹੁੰਦੀ ਸੀਗੀ, ਟਾਹਣੀ ਤੇ ਬੋਤਲ ਟੰਗਤੀ ਤੇ ਉਹਦੀ ਸੂਈ ਜੀ ਉਹਦੇ ਵਿੱਚ ਉੱਤੋਂ ਚਲਾਤੀ ਉਹ ਭਮੀਰੀ ਜੀ।
ਹੂੰ।
ਸਾਰੀ ਬੋਤਲ ਡੇਕ ਨੂੰ ਹੀ ਚੜਾਤੀ। ਮੈਂ ਕਿਹਾ ਚੱਲ ਵਧੀਆ, ਇਹਦੀ ਛਾਵੇਂ ਬੈਠਿਆ ਕਰਾਂਗੇ ਹੁਣ, ਵੱਡੀ ਹੋ ਜੂਗੀ ਇਹ ਬੋਤਲ ਨਾਲ।
ਕਿੱਥੇ ਹੁੰਦੀ ਸੀ ਡੇਕ?
ਉਹ ਹੁੰਦੀ ਸੀ ਆਪਣੇ ਵਿਚਕਾਰ ਜਿਹੇ ਹੁੰਦੀ ਸੀ ਵਿਹੜੇ 'ਚ। ਬੜਾ ਕੁਛ ਹੋਇਆ ਰੀਤਿਆ, ਬੜਾ ਕੁਛ ਹੋਇਆ। ਬਹੁਤ ਕਿੱਸੇ ਆ ਹਜੇ ਤਾਂ ਗਾਈਸ, ਬਹੁਤ ਕਿੱਸੇ ਆ, ਸੁਣਾਵਾਂਗੇ ਕਦੇ ਤੁਹਾਨੂੰ। ਮੈਨੂੰ ਲੱਗਦਾ ਇੱਕ ਹੋਰ ਚੜੂ ਹਜੇ ਤਾਂ, ਕਦ ਮੁੱਕਣੀ ਆ ਜਾ ਕੇ, ਔਖਾ ਹੀ ਆ ਕੰਮ। ਮੈਂ ਤਾਂ ਚਲੀ ਗਈ ਸੀ ਉੱਠ ਕੇ, ਮੈਨੂੰ ਤਾਂ ਬਹਿਣਾ ਔਖਾ ਲੱਗਦਾ ਵਾ ਹਸਪੀਟਲ 'ਚ।
ਬਾਹਰ ਚੱਲ ਜਾ ਅੱਛਾ।
ਤਾਂ ਮੈਂ ਤਾਂ ਗਈ ਸੀਗੀ ਘਰੇ, ਘਰੋਂ ਹੋ ਕੇ ਆਈ ਆ, ਮਾੜੀ ਜੀ ਹਵਾ ਜੀ ਲੈ ਕੇ ਗੇੜਾ ਕੱਢ ਕੇ ਆ ਗਈ ਆ। ਮੈਨੂੰ ਹਸਪੀਟਲ 'ਚ ਲਗਾਤਾਰ ਬਹਿਣਾ ਬਹੁਤ ਔਖਾ ਲੱਗਦਾ। ਵਾਹਿਗੁਰੂ, ਬਾਹਰ ਧੁੱਪ ਬਹੁਤ ਹੈ ਗਾਈਸ। ਬਾਹਰ ਆਪਣਾ ਹੁਣੇ ਹੁਣੇ ਇੱਕ ਕੋਰੀਅਰ ਰਿਸੀਵ ਹੋਇਆ ਆਪਾਂ ਨੂੰ, ਠੀਕ ਹੈ।
ਹਾਂਜੀ।
ਇਹ ਮੈਂ ਮੰਗਾਇਆ, ਪਤਾ ਨਹੀਂ ਕੀ ਹੈ। ਵੈਸੇ ਮੈਂ ਦੋ ਤਿੰਨ ਚੀਜ਼ਾਂ ਆਰਡਰ ਕੀਤੀਆਂ ਹੋਈਆਂ ਸੀ, ਪਤਾ ਨਹੀਂ ਕੀ ਆਇਆ ਵਾ। ਅੱਛਾ,
ਮੈਨੂੰ ਵੀ ਦਿਖਾਓ ਕੀ ਆਇਆ ਵਾ।
ਲੈ ਕੰਜਰਾ ਖੜਿਆ ਨੇ, ਏਡਾ ਡੱਬਾ ਲਾਇਆ ਵਾ ਨਾਲ, ਵਿੱਚ ਭਰ ਰੱਖਿਆ ਵਾ ਡੱਬੀ।
ਹੈ ਕੀ ਇਹ?
ਪਤਾ ਨਹੀਂ, ਖੋਲ ਕੇ ਦੇਖਦੇ। ਇਹ ਹੈਗਾ ਪਤਾ ਕੀ ਹੈ? All I need sunscreen SPF 50 PA++++++। ਇਹ ਸਨਸਕ੍ਰੀਮ ਆ, ਬਹੁਤ ਵਧੀਆ ਵਾ, ਬਹੁਤ ਗਲੋਇੰਗ ਆ ਕਹਿੰਦੇ। ਦੇਖਦੇ ਆਪਾਂ ਵੀ ਯੂਜ਼ ਕਰਕੇ ਕਿੱਦਾਂ ਦੀ ਆ। ਕਿੱਦਾਂ ਇਹਦਾ ਮੂੰਹ ਜਿਹਾ ਬੰਦ ਕੀਤਾ ਹੋਇਆ ਵੀ ਇਹ ਡੁੱਲਦੀ ਹੈ। ਆਹ ਵਾਲੀ ਕਰੀਮ ਆ ਗਾਇਸ, ਦੇਖਦੇ ਆ। ਕਹਿੰਦੇ ਬਹੁਤ ਸ਼ਾਈਨਿੰਗ ਵਾਲੀ ਹੈ ਜਿਵੇਂ।
ਸਮੂਥ ਆ।
ਹਾਂ, ਹਾਂ, ਸ਼ਾਈਨ ਦਾ ਫਰਕ ਪਿਆ।
ਸਮੂਥ ਆ। ਨਾ ਕਿਉਂ
ਓਕੇ, ਚਲੋ ਗਾਇਸ, ਆਪਾਂ ਯੂਜ਼ ਕਰਾਂਗੇ ਇਹਨੂੰ ਘਰੇ ਜਾ ਕੇ ਆਰਾਮ ਨਾਲ, ਫਿਰ ਤੁਹਾਨੂੰ ਦੱਸਾਂਗੇ ਇਹਦਾ ਕੀ ਰਿਜ਼ਲਟ ਹੈ।
ਮੇਰੀ ਬੋਤਲ ਵੀ ਹੋਣ ਵਾਲੀ ਹੈ।
ਹਾਂ, ਬਸ ਕਰ ਹੁਣ, ਉਹੀ ਪਿਆ ਦੋ ਇਹਨੂੰ, ਮੁੱਕ ਗਈ ਹੈ ਨਾ। ਰੀਤ ਨੂੰ ਕਹਿੰਦੇ ਮੁੱਕ ਬੋਤਲ, ਮੈਂ ਕਿਹਾ ਇੱਕ ਮੁੱਕ ਗਈ। ਪਾਣੀ ਨਹੀਂ ਪੀਣਾ ਹੈ। ਹੂੰ।
ਦੋਸਤੋ, ਨਹਾ ਧੋ ਕੇ ਮੈਂ ਆ ਗਿਆ ਵਾਂ। ਦਾੜੀ ਦੂੜੀ ਆਪਾਂ ਕਟਾ ਕੇ ਨਹਾ ਲਿਆ ਵਾਂ, ਕੱਪੜੇ ਬਦਲ ਲਏ ਆ, ਠੀਕ ਹੈ। ਇਹ ਤਾਂ ਸਾਡਾ ਪਿਆ ਇਹਦੇ ਲਈ।
ਨਹੀਂ, ਤੂੰ ਪਜਾਮਾ ਪਾਇਆ,
ਫੇਰ
ਤੂੰ ਤਾਂ ਕਹਿਣਾ ਪਾਪਾ ਪਾਊਗੇ।
ਕੱਲ ਪਾਪਾ ਵੀ ਪਾਲੂਗੇ। ਦੋਸਤੋ, ਮੈਂ ਰੀਤ ਲਈ ਖੀਰਾ ਲੈ ਕੇ ਆਇਆ ਸੀ, ਪਰ ਕਹਿੰਦੇ ਨਹੀਂ ਦੇਣਾ।
ਹੈਲੋ।
ਤਾਂ ਮੰਮਾ ਨਾਲ ਆਰਾਮ ਨਾਲ ਬੈਠੇ ਖੀਰਾ ਖਾ ਰਹੇ ਆ।
ਹਜੇ ਗਲੂਕੋਜ਼ ਲੱਗਿਆ ਨਾ, ਗਲੂਕੋਜ਼ ਤੋਂ ਬਾਅਦ ਦੇਣਾ ਇਹਨੂੰ।
ਹੈਲੋ। ਹਾਂਜੀ।
ਅੱਛਾ,
ਇੱਕ ਦਿਨ ਨਾਰੀਅਲ ਲਿਆ ਕੇ ਦੇਣਾ ਸ਼ਾਮ ਨੂੰ, ਜੂਸ ਲਿਆ ਕੇ ਦੇਣਾ ਇਹਨੂੰ, ਪਿਆ ਕੇ ਲਿਆਉਣਾ।
ਬਿਮਾਰ ਆ। ਬੁਖਾਰ ਹੈ, ਇਨਫੈਕਸ਼ਨ ਆ।
ਸੇਵਾ ਕਰਨੀ ਹੈ ਮਤਲਬ।
ਹੂੰ। ਸ਼ਾਮ ਨੂੰ ਕਿੰਨੇ ਵਜੇ ਲੱਗੂਗੇ?
ਟਾਈਮ ਤਾਂ ਹੀ ਟਾਈਮ ਪੁੱਛਣਾ।
ਹੁਣ ਟਾਈਮ ਹੋਇਆ 1:25।
ਸ਼ਾਮ ਨੂੰ ਲਾ ਦਾਂਗੇ 8 ਵਜੇ ਲਾ ਦਾਂਗੇ।
8 ਵਜੇ ਲਾਵਾਂਗੇ ਤੇ 9-10 ਵਜੇ ਤੱਕ ਫਿਰ ਵਿਹਲੇ ਹੋ ਜਾਂਗੇ।
ਦੋਸਤੋ, ਭਈਆ ਘਰੇ ਆ ਗਿਆ ਆਪਣਾ ਡ੍ਰਿਪ ਲਵਾ ਕੇ, ਸ਼ਾਮੀ ਇਹਨੇ ਫੇਰ ਜਾਣਾ ਡ੍ਰਿਪ ਲਵਾਉਣ। ਤਾਂ ਦੋਸਤੋ, ਮੈਂ ਬਣਾਇਆ ਅੱਜ ਖਾਣਾ ਦਾਣਾ, ਇਹਨੂੰ ਤਾਂ ਖਿਚੜੀ ਦਿੱਤੀ ਸੀਗੀ। ਤਾਂ ਦੋਸਤੋ, ਮੈਂ ਬਣਾਈ ਚਟਨੀ ਨਾਲ। ਮੰਮਾ, ਖਾ ਕੇ ਦੱਸੋ ਕਿਵੇਂ ਦੀ ਬਣੀ ਆ ਫਿਰ।
ਚੌਲਾਂ ਚ ਲੂਣ ਘੱਟ ਜਿਹਾ ਲੈ ਕੇ।
ਚਟਨੀ ਚ ਹੋ ਪੂਰਾ ਹੋਣਾ ਮੈਨੂੰ ਲੱਗਦਾ। ਪਹਿਲਾਂ ਮੈਨੂੰ ਚਟਨੀ ਖਾ ਕੇ ਦੱਸੋ ਗਾਇਸ, ਮੈਂ ਚਟਨੀ ਬੜੀ ਘੈਂਟ ਬਣਾਈ ਆ ਜਿੱਥੇ ਤੱਕ ਮੈਨੂੰ ਲੱਗਦਾ।
ਮਿਰਚਾਂ ਬਹੁਤ।
ਕਿੰਨੀਆਂ ਕੁ? ਨੂਨ ਲਿਆਵਾਂ? ਗਾਇਸ, ਚਟਨੀ ਚ ਮਿਰਚਾਂ ਜ਼ਿਆਦਾ ਪਾਈਆਂ ਮੈਂ, ਘੱਟੋ ਘੱਟ ਨਹੀਂ 30, 25, 30 ਮਿਰਚਾਂ ਪਾਈਆਂ ਨੇ, ਜ਼ਿਆਦਾ ਨਹੀਂ ਪਾਈਆਂ। ਅੰਮਾ, ਬਿਮਾਰ ਆ ਇਹ।
ਚਾਵਲਾਂ ਦਾ ਕੋਈ ਡਰ ਨਾ।
ਨਹੀਂ, ਉਹ ਤੜਕੇ ਵਾਲੇ ਆ, ਟਾਈਫਾਇਡ ਚ ਤੜਕੇ ਵਾਲੇ ਚਾਵਲ ਨਹੀਂ ਖਾਈਦੇ ਹੁੰਦੇਗੇ। ਮੈਨੂੰ ਦਿੰਦੇ ਹੁੰਦੇ ਸੀ, ਤੁਸੀਂ ਕਹਿੰਦੇ ਸੀ ਬਾਲ ਕੇ ਖਾ ਲਾ। ਤੜਕੇ ਵਾਲੇ ਚਾਵਲ ਨਹੀਂ ਖਾਈਦੇ।
ਲਿਆ ਦੇ ਯਾਰ,
ਯਾਰ, ਨਹੀਂ ਖਾਈਦੇ ਅੰਮਾ। ਯਾਰ, ਵਾਜੂਗਾ ਕੀ ਫਾਇਦਾ, ਐਵੇਂ ਇਨਫੈਕਸ਼ਨ ਹੋ ਜੂਗੀ।
ਥੋੜੀ ਜਿਹੀ ਲਿਆ ਦੇ ਕੋਈ ਨਾ।
ਲੈ, ਕਿਉਂ ਐਵੇਂ ਮਮਤਾ ਚ ਡਿੱਗ ਜਾਂਦੇ ਹੋ? ਬਸ ਗਾਇਸ, ਨੂੰ ਆਪਾਂ ਇੰਨੇ ਕੁ ਚਾਵਲ ਦੇਣੇ, ਇਸ ਤੋਂ ਵੱਧ ਨਹੀਂ ਦੇਣਗੇ। ਲੈ, ਇਸ ਤੋਂ ਬਾਅਦ ਚਾਵਲ ਤੈਨੂੰ ਮਿਲ ਜਾਣਗੇ, ਤੂੰ ਭੁੱਲ ਜਾ। ਦੋਸਤੋ, ਚਟਨੀ ਦਾ ਮੈਂ ਸਬਜ਼ੀ ਵਾਂਗੂ ਖਾਣਾ ਨਾਲ।
ਹਾਏ ਨੰਨੇ, ਚਟਨੀ ਬਹੁਤ ਸਵਾਦ ਬਣੀ ਆ।
ਬਣਾਈ ਕਿਹਨੇ ਫਿਰ?
ਬੇ ਸੱਚੀ ਕਹਿੰਦੀ, ਤੂੰ ਤਾਂ ਸ਼ੈਫ ਬਣ ਜਾ, ਕੁਛ ਲਾ ਲਾ ਰੇੜੀ ਰੂੜੀ ਕੋਈ।
ਲਾ ਲੈਂਦੇ ਆ। ਤੇ ਚਲੋ ਦੋਸਤੋ, ਪਹਿਲਾਂ ਰੋਟੀ ਖਾਂਦੇ ਆ, ਪਹਿਲਾਂ ਇਹਨੂੰ ਰੁੱਗ ਲਾਉਂਦੇ ਆ, ਫਿਰ ਦੇਖਾਂਗੇ ਕੀ ਲਾਉਣਾ। ਤੋ ਰੀਤਾ ਹੁਣ ਆਪਣਾ ਚੱਲਾ ਵਾ। ਉਹ ਰੀਤਾ, ਕਿੱਥੇ ਚੱਲਾ? ਸ਼ਿੜਜੂ ਸ਼ਿੜਜੂ ਸ਼ਿੜਜੂ। ਗਾਇਸ, ਇਹਦਾ ਨਾਮ ਰੱਖਿਆ ਸ਼ਿੜਜੂ। Where are you going? Tell us.
ਕਹਿੰਦੇ ਹੱਥ ਵਾਲਾ ਕਰਾਉਣ ਚੱਲੇ।
ਅੱਛਾ, ਚੱਲ ਬਾਏ।
ਜੇ ਤਾਂ ਇੱਥੇ ਮੰਦਿਰ 'ਚ ਪੰਡਤ ਮਿਲ ਗਿਆ ਠੀਕ ਹੈ, ਨਹੀਂ ਫਿਰ ਅਰੋੜਾ ਪੈਲਸ 'ਚ ਕਰਾ।
ਜੂਸ ਪਿਲਾ ਲੇਂਗੇ ਇਹਨੂੰ। ਤੇ ਬਾਏ ਬਾਏ ਸ਼ੇਰੂ। ਦੋਸਤੋ, ਚੱਲ ਗਏ ਨੇ, ਹੁਣ ਆਪਾਂ ਅੰਦਰ ਚੱਲ ਕੇ ਬਣਾਉਂਦੇ ਵੀਡੀਓ। ਦੋਸਤੋ, ਹੱਥ ਤੋੜਾ ਪਵਾ ਕੇ ਵਾਪਸ ਆ ਗਏ ਸੀ ਅੰਮਾ ਹੁਣੀ, ਤੇ ਬੁਖਾਰ ਭੈਣ ਜੀ ਨੂੰ ਫੇਰ ਹੋ ਗਿਆ ਵਾ, ਤਾਂ ਹੁਣ ਫੇਰ ਹਸਪੀਟਲ ਚੱਲਦੇ ਹਾਂ ਆਪਾਂ। ਤਾਂ ਇਸ ਵਲੋਗ ਦੇ ਇੱਥੇ ਹੀ ਕਰਦੇ ਐਂਡ। ਦੋਸਤੋ, ਦੇਖੋ ਅਗਲੇ ਵਲੋਗ 'ਚ ਸਾਡਾ ਸ਼ਿਟਜ਼ੂ ਠੀਕ ਆ, ਕੀ ਹਾਲ ਚਾਲ ਹੁੰਦਾ ਸਾਡੇ ਸ਼ਿਟਜ਼ੂ ਦਾ। ਠੀਕ ਆ ਸ਼ਿਟਜ਼ੂ? ਪੀ ਪੀ।
ਉਹਨੇ ਕੁਛ ਉਹ ਆਂਗਾ ਸੁੱਜ।
ਇਹ ਆ ਸ਼ਿਟਜ਼ੂ। ਤਾਂ ਚਲੋ ਦੋਸਤੋ, ਮਿਲਦੇ ਹਾਂ ਨੈਕਸਟ ਵਲੋਗ 'ਚ। ਲਾਈਕ, ਕਮੈਂਟ, ਸ਼ੇਅਰ ਕਰਦੇ, ਸਾਰੇ ਕਮੈਂਟ ਕਰੋ ਵੀ ਸ਼ੇਅਰ ਸਾਡਾ ਸ਼ਿਟਜ਼ੂ ਛੇਤੀ ਛੇਤੀ ਠੀਕ ਹੋ ਜਾਏ। Bye bye.